ਹਾਂਜੀ ਸੱਜਣੋ, ਆਹ ਸੁੱਖੀ ਰੰਧਾਵੇ ਦੀ ਔਰਤਾਂ ਪ੍ਰਤੀ ਸ਼ਬਦਾਵਲੀ ਸੁਣੋ, ਫੇਰ ਗੱਲ ਕਰਦੇ ਆਂ।
ਪ੍ਰਕਾਸ਼ ਸਿੰਘ ਬਾਦਲ ਅੱਜ ਜੀਂਦਾ ਹੁੰਦਾ ਤੇ ਇਸ ਜਨਾਨੀ ਨੂੰ ਉਹ ਟਿਕਟ ਦਿੰਦਾ? ਕਦੀ ਨਾ ਦਿੰਦਾ, ਕਦੀ ਨਾ ਦਿੰਦਾ।
ਪਹਿਲਾਂ ਤਾਂ ਅੱਜ ਦੀ ਪੀੜ੍ਹੀ ਨੂੰ ਇਹ ਦੱਸ ਦਈਏ ਕਿ ਇਹ ਸੁੱਖੀ ਰੰਧਾਵਾ ਹੈ ਕੌਣ। ਪਹਿਲਾਂ ਤਾਂ ਇੰਦਰਾ ਪਾਪਣ ਨੇ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਾਹਿਆ, ਦਰਬਾਰ ਸਾਹਿਬ ਢਾਹਿਆ। ਫਿਰ ਕਾਂਗਰਸ ਦੇ ਉਸ ਵੇਲੇ ਦੇ ਇੱਕ ਲੀਡਰ ਨੇ, ਸੰਤੋਖ ਰੰਧਾਵੇ ਨੇ, ਉਹਨੂੰ ਇਹ ਕਾਰਵਾਈ ਕਰਨ ਲਈ ਧੰਨਵਾਦ ਪੱਤਰ ਲਿਖਿਆ ਸੀ, ਉਹਦਾ ਸ਼ੁਕਰੀਆ ਅਦਾ ਕੀਤਾ ਸੀ ਲਿਖਤੀ। ਇਹ ਸੁੱਖੀ ਰੰਧਾਵਾ ਉਹਦਾ ਪੁੱਤ ਆ। ਤੇ ਇੱਕ ਧਰਮੀ ਫੌਜੀ ਦੀ ਪਤਨੀ, ਇੱਕ ਉਮੀਦਵਾਰ, ਕਿੱਤੇ ਵਜੋਂ ਪ੍ਰਿੰਸੀਪਲ, ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਉਹਨੇ ਭਵਿੱਖ ਸਵਾਰਿਆ ਹੋਊਗਾ। ਤੇ ਇਹ ਉਹਦੇ ਬਾਰੇ ਬੋਲ ਵੇਖੋ ਕਿਸ ਤਰ੍ਹਾਂ ਰਿਹਾ ਆ। ਤੇ ਪਿਛਲੀਆਂ ਚੋਣਾਂ 'ਚ ਆਪ ਬਾਂਹ ਮਰੋੜ ਕੇ ਆਪਦੀ ਪਤਨੀ ਵਾਸਤੇ ਟਿਕਟ ਲਈ ਸੀ ਇਹਨੇ। ਉਹ ਕਿੱਡੀ ਕੁ ਵੀ ਲੀਡਰ ਸੀ ਬਈ, ਨੂੰਹ ਕਿਹਦੀ ਸੀ ਤੇ ਘਰ ਵਾਲੀ ਕਿਹਦੀ ਸੀ, ਜਿਹੜਾ ਯੂਪੀ ਦੇ ਗੈਂਗਸਟਰਾਂ ਦਾ ਸਾਥੀ ਰਿਹਾ ਸੀ। ਯੂਪੀ ਦੇ ਗੈਂਗਸਟਰ ਇਹਨੇ ਆਪ ਜੇਲ੍ਹ ਮੰਤਰੀ ਹੁੰਦੇ ਪੰਜਾਬ ਦੀ ਜੇਲ੍ਹ 'ਚ ਲਿਆ ਕੇ ਕੀ ਕਮਾਉਣ, ਕਿਹਦੇ ਵਾਂਗ ਰੱਖਿਆ ਸੀ ਇਹਨੇ। ਅਸਲ 'ਚ ਇਹਨਾਂ ਦਾ ਕਸੂਰ ਨਹੀਂ ਗਾ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਿੱਚ ਮਦਦ ਕਰਦੇ ਨੇ ਸਾਡੇ ਅਖੌਤੀ ਪੰਥਕ, ਜਿਨ੍ਹਾਂ ਦਾ ਹਮੇਸ਼ਾ ਧਿਆਨ ਰਹਿੰਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ ਤੇ ਇੰਦਰਾ ਮਾਤਾ ਦੀ ਜੈ ਜੈਕਾਰ ਕਰਾਈ ਜਾਵੇ। ਉਹਨਾਂ ਕਰਤੂਤਾਂ ਦੇ ਚੱਲਦੇ ਇਹ ਕਾਂਗਰਸੀ ਇੱਥੋਂ ਤੱਕ ਪਹੁੰਚਦੇ ਨੇ। ਮੁਸਲਮਾਨਾਂ ਦੀ ਇੱਕ ਮਸਜਿਦ ਢਾਈ ਸੀ ਭਾਜਪਾ ਨੇ, ਅੱਜ ਤੱਕ ਮੁੜ ਕੇ ਲਾਗੇ ਨਹੀਂ ਲੱਗਾ ਕਿ ਇੱਕ ਵੀ ਮੁਸਲਮਾਨ। ਤੇ ਸਾਡਾ ਅਕਾਲ ਤਖਤ ਸਾਹਿਬ ਢਾਹਿਆ ਨਾ ਤੋਪਾਂ ਟੈਂਕਾਂ ਨਾਲ ਕਾਂਗਰਸ ਨੇ, ਤੇ ਹਰ ਬਦਲ ਬਦਲ ਕੇ ਸਰਕਾਰ ਇਹਦੀ ਬਣਾਉਂਦਾ ਰਿਹਾ। ਤਾਂ ਜਿਹੜੀ ਝਾੜੂ ਸਰਕਾਰ ਵੀ ਹਾਲ ਕਰੀਬ ਕਰੀਬ ਇਹਨਾਂ ਦੀ ਹੈ, ਇਹ ਕਿਹੜਾ ਇੱਥੇ ਉੱਤੋਂ ਡਿੱਗੇ ਨੇ। ਇਹ ਕਰਤੂਤਾਂ ਸਾਡੇ ਅਖੌਤੀ ਪੰਥਕਾਂ ਦੀਆਂ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਢਾਹ ਲਾਉਣ ਦਾ ਕੋਈ ਮੌਕਾ ਨਹੀਂ ਖੁੰਝਾਉਂਦੇ। ਤੇ ਆਹ ਸੁੱਖੀ ਰੰਧਾਵੇ ਵਰਗੇ ਦੀ ਜ਼ੁਬਾਨ ਇੰਨੀ ਚੱਲਦੀ ਆ। ਚੱਲ ਸਿੱਖਾਂ ਪ੍ਰਤੀ, ਪੰਥ ਪ੍ਰਤੀ ਤੇਰੇ ਮਨ 'ਚ ਜ਼ਹਿਰ ਆ, ਅਕਾਲੀਆਂ ਪ੍ਰਤੀ ਜ਼ਹਿਰ ਆ, ਰੱਖੀ ਰੱਖ, ਪਰ ਇੱਕ ਔਰਤ ਦਾ ਸਨਮਾਨ ਤਾਂ ਕਰ, ਉਹਦੇ ਬਾਰੇ ਬੋਲਣ ਲੱਗਿਆ ਅਕਲ ਨੂੰ ਤਾਂ ਹੱਥ ਮਾਰ, ਸੁੱਖੀ ਰੰਧਾਵਿਆ।